ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਾਸੀ, ਤੇ ਜੀ ਆਪਣਾ ਉਹ ਦੂਜੀ ਬੱਕਰੀ ਨਹੀਂ ਹੁੰਦੀ ਚਿੱਟੀ ਜੀ, ਉਹ ਜਿਹਾ ਹੈਗਾ ਸਾਡਾ ਬੱਕਰਾ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਛਾ ਜੀ। ਜਦ ਤੂੰ ਕੀ ਖਾਈ ਹੈ ਨਾ?
ਮੂੰਗੀ।
ਦੇਖਾ ਜੇ ਤੂੰ ਆ ਕੀ ਹੈ ਬਾਟੀ 'ਚ ਤੇਰੇ ਕੋਲ?
ਹਰੀ ਮੂੰਗੀ, ਹਰੀ ਮੂੰਗੀ।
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 ਹਰੀ ਦਾ।
ਹਰੀ ਦਾਲ।
ਹਰੀ ਮੂੰਗੀ।
ਹਾਂ, ਹਰੀ, ਹਾਂ, ਹਰੀ ਮੂੰਗੀ।
ਖਾ ਲਾ, ਖਾ ਲਾ। ਆਏ, ਹੁਣ ਮੈਂ ਗੋਰਾ ਲੱਗਣ ਲੱਗ ਗਿਆ।
ਕਿੰਨੀ ਵਧੀਆ ਲੱਗਦੀ ਹੈ, ਬੜੀ ਸਵਾਦ ਲੱਗਦੀ ਹੈ ਨਾ ਇਹ ਨੂਣ ਪਾ ਕੇ ਇਕੱਲਾ, ਹਨਾ ਜੋਤੂ?
ਦਿਖਾਈ। ਓਏ ਹਾਂ, ਓਏ ਨਹੀਂ।
ਨਾ।
ਕਿਉਂ? ਹਾਂ ਹਾਂ ਕਹਿ ਹਾਂ।
ਹੂੰ।
ਹਾਂ, ਬਹੁਤ ਟੇਸਟੀ।
ਬਹੁਤ ਸ਼ਾਂਤ।
ਟੇਸਟੀ ਕਈ।
ਟੇਸਟੀ।
ਖਾਣੀ ਹੈ ਜੀ? ਕਹਦੇ ਮੂੰਗੀ ਪੁੱਛ ਲਓ।
ਖਾਣੀ ਹੈ ਜੀ ਮੂੰਗੀ?
ਆ ਖਾਣੀ ਆ ਜੀ।
ਤਾਂ ਬਹੁਤ ਖਾਣੇ, ਬਹੁਤ ਜ਼ਿਆਦਾ। ਆ ਦਿਨ ਇੱਕ ਦਿਨ ਅਸੀਂ ਇੱਕ ਵਾਰੀ ਮੂੰਗੀ ਤੇ ਦੂਜੇ ਦਿਨ ਵੀ ਮੂੰਗੀ ਡਾਲਨੀ, ਫਿਰ ਆਹ ਹਰੀ ਮੂੰਗੀ। ਮਾਸੀ, ਹੋਰ ਪਾ ਦੇ ਥੋੜੀ।
ਜੋ ਥੋੜੀ ਜਿਹੀ ਰਹਿ ਗਈ ਮੈਂ ਗੰਢੇ ਗੁੰਡੇ ਪਾ ਕੇ ਤੜਕਾ ਲਾਉਣਾ।
ਹੋਰ ਪਾ ਦੇ। ਖਾ ਲਿਆ?
ਤਾਂ ਖਾਲੀ।
ਹੈਗੀ ਆ।
ਨਾ, ਖਾਲੀ ਹੈ ਤਾਂ।
ਆ ਦੇਖ ਲੱਡੂ।
ਹਾਂ।
ਖਾ ਲਾ, ਦੇਖ ਇੰਨੀ ਤਾਂ ਪਈ ਹੈ ਬਾਟੀ 'ਚ।
ਐਨੀ ਦਾ।
ਦਾ ਯਾਰ ਦੇਖੋ, ਇੰਨੀ ਹੈਗੀ ਆ, ਦੇਖੋ।
ਇੰਨੀ ਤਾਂ ਮੂੰਗੀ ਹੈ ਬਾਟੀ 'ਚ, ਹਨਾ ਵੀ ਜੋਤੂ?
ਉਹ ਨਾ ਦੇ ਦੇ ਬਾਹਰ ਨੇ ਇਹਨਾਂ ਦੇ।
ਜੋਤੂ, ਕਹਿ ਦੇ ਕਿ ਮੇਰਾ ਤਾਂ ਢਿੱਡ ਭਰ ਗਿਆ ਕਦੇ ਬਸ।
ਅੱਜ ਮੈਂ ਤਾਂ ਕਿੱਦਾਂ।
ਆਹੋ।
ਅੱਜ ਮੇਰੇ ਤਾਂ ਢਿੱਡ ਭਰ ਗਿਆ।
ਤੇਰੇ ਪਿੱਛੇ।
ਦੇਖੀ ਨਾ ਵੀ ਤੂੰ ਉਹੀ ਨਾ ਮੂੰਹ ਚੋਂ ਕੱਢ ਕੇ ਤੇ ਉਹੀ ਨੀਕਰ ਤੇ ਘਸਾਈ ਜਾਂਦੀ ਹੈ, ਕਿਵੇਂ ਸੱਤਿਆਨਾਸ਼ ਕਰੀ ਜਾਂਦੀ ਉਹਦਾ, ਕਿੰਨੀ ਮੈਲੀ ਕਰ ਰੱਖੀ ਹਾਂ ਦੀ।
ਕੀ? ਕੀ ਦੀ? ਕੀ ਨਹੀਂ ਤਾਂ ਨਹੀਂ।
ਹੂੰ, ਤੂੰ ਕਿਹੜਾ ਧੋਣੇ ਆ ਕਦੇ?
ਹਾਏ, ਉਧਰ ਬੱਦਲ ਤਾਂ ਦੇਖ ਲੈ।
ਮੌਸਮ ਤਾਂ ਬਹੁਤ ਖਰਾਬ ਹੋ ਰਿਹਾ।
बैक कैमरा उनके ऊपर।
ਕੀ ਹੋਰ ਪਾਪਾ?
ਮੀਂਹ ਫੇਰ ਆਈ ਜਾਂਦਾ ਅੱਜ।
ਬਈ ਔਰ ਦਾ ਹੀ ਬੱਦਲ ਹੀ ਆ ਕੱਲੇ।
ਦੱਸਿਆ ਝੜੀ ਅੱਜ ਹੈਗਾ।
ਮੱਛੀ ਹੋਰ ਪਾਪਾ?
ਹੂੰ, ਮੈਂ ਤੇ ਸਬਜ਼ੀ ਬਣੀ ਆ, ਆਪਾਂ ਦਾਲ ਬਣਾਵਾਂਗੇ।
ਨਾ ਹੈ ਨਹੀਂ।
ਕਾਕੇ ਦਾ ਹੋਰ।
ਹੋਰ ਹਾਈ ਮੁਰਗੇ, ਉਹ ਬੈਠੀ ਬਿੱਲੀ ਵਿੱਚ ਟੋਏ ਦੇ, ਉਹ ਮੁਰਗੇ ਫਿਰਦੇ ਨੇ ਉੱਥੇ, ਉੱਥੇ ਬਿੱਲੀ ਬੈਠੀ ਹੈ ਸੱਚ ਨਾ, ਉਹਨੂੰ ਡਲਾ ਮਾਰੀ।
ਆਓ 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 ਆਓ, ਕਿੱਥੇ ਬੋਲੀ? ਆਓ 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 ਆਓ
ਪਾਚ ਮੱਛੀ।
ਆਓ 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 ਆਓ।
ਆਓ।
ਆਓ ਉੱਪਰ ਕ।
ਤੂੰ ਗਈ, ਤੂੰ ਤੂੰ ਗਈ। ਆਓ ਆਓ ਆਓ
ਜੱਤੂ, ਉਧਰ ਦੇਖ ਕੇ ਬਿੱਲੀ ਤਾਂ ਨਹੀਂ ਬੈਠੀ ਕਿਤੇ, ਉਹਨੂੰ ਖਾ ਚੂਚਿਆਂ ਨੂੰ।
ਹਾਂ।
ਆਓ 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 ਆਓ। ਪੰਜੀ ਨੇ।
ਆਹ।
ਹੋ ਨਾ ਜੋਤੂ, ਨਾ ਨਾ ਨਹੀਂ, ਨਾ ਖੋਲੀ ਜੋਤੂ, ਨਾ ਇਹ ਨਾ ਖੋਲੋ ਜੋ। ਹਾਂ, ਨਬੂ।
ਮਾਸੀ, ਉਰੇ ਫਿਰ ਠੰਡੀ ਹਵਾ ਆਉਂਦੀ ਹੈ।
ਉਰੇ ਤਾਂ ਆਉਂਦੀ ਆ, ਇੱਧਰ ਨਹੀਂ ਨਾ ਹੈਗੀ। ਨਬੂ, ਇਹਨੂੰ ਰਾਂ ਕਰੋ ਢੋਲੇ ਤੋਂ।
ਤਾਂ ਤੂੰ ਉਧਰ ਜਾ। ਆਇਆ ਵੱਡਾ ਪਤੀਲਾ। ਨਹੀਂ, ਬਲੀਚ ਫੜੇ ਮਾਸੀ।
ਓ ਹੇ ਮੰਮਾ ਕੁੱਟੂ, ਵੱਡੀ ਵੱਡੀ ਕੁੱਟੂਗੀ ਤੈਨੂੰ ਆ ਕੇ। ਆ ਵੱਡੀ ਕੁੱਟੂਗੀ ਆ ਕੇ ਤੈਨੂੰ। ਇਹ ਕੀ ਹੈ ਭਲਾਂ ਦੀ?
ਬਾਏ।
ਇਹ ਦਾਈ ਨਹੀਂ ਹੈਗੀ, ਬਲੀਚ ਆ ਮੂੰਹ ਤੇ ਲਾਉਣ ਵਾਲੀ।
ਬਲੀਚ।
ਬਲੀਚ ਲਾਉਣੀ ਆ?
ਬਲੀਚ।
ਮੈਂ ਤਾਂ ਕੋਈ ਲਾਉਂਦੀ ਨਹੀਂ, ਮੈਂ ਤਾਂ ਲਾਈ ਨਹੀਂ ਕਦੇ।
ਲਾਈ ਨਹੀਂ ਹੋਈ ਤੂੰ ਕਦੇ?
ਨਾ, ਮੈਂ ਨਹੀਂ ਲਾਈ ਭਾਈ। ਮੈਂ ਅੱਖਾਂ ਤੇ ਰੋਸ਼ਨ ਉਹ ਕਰਦੀ ਹੈ।
ਕੀ ਕਰਦੀ ਫਿਰ?
ਨਿਗਾਹ ਤੇ ਉਹ ਹੁੰਦਾ, ਇਹਦੇ ਨਾਲ ਨਿਗਾਹ ਤੇ ਅਸਰ ਪੈਂਦਾ।
ਮੇਰੀ ਮੰਮੀ ਤਾਂ ਲਾ ਲੈਂਦੀ ਹੈ, ਵੱਡੀ ਮੰਮੀ ਵੀ ਲਾ ਲੈਂਦੀ ਹੈ।
ਫਿਰ ਉਹ ਲਾਈ ਜਾਣ ਦੇ ਉਹਨਾਂ ਨੂੰ, ਆਪਾਂ ਕਿਉਂ ਰਿਸਕ ਕਰਗੇ? ਨਿਗਾਹ ਤੇ ਅਸਰ ਪੈਂਦਾ।
ਬਲੀਚ ਨਾਲ?
ਹਾਂ, ਨਿਗਾਹ ਘਟ ਜਾਂਦੀ ਹੈ। ਤੂੰ ਹੈ ਕਿਉਂ ਕਰੀ ਜਾਂਦੀ?
ਕੋਈ
ਨਿਗਾਹ ਘਟਦੀ ਹੈ।
ਇਹ ਕਰਨਾ ਥੋੜਾ ਨਿਗਾਹ ਘਟਦੀ ਆ।
ਤੇ ਹੋਰ ਆ ਜਦੋਂ ਆਪਾਂ ਲਾਉਣੇ ਆ ਤੇ ਅੱਖਾਂ ਮੱਚਦੀਆਂ ਦੇ ਹੁੰਦੀਆਂ ਨਾ ਜਦੋਂ ਲਾਉਣੇ ਆ।
ਮੈਂ ਤਾਂ ਕਦੇ ਲਾਈ ਨੀ, ਮੈਨੂੰ ਕੀ ਪਤਾ ਅੱਖਾਂ ਮੱਚ।
ਫਿਰ ਤੈਨੂੰ ਕੀ ਪਤਾ? ਆ ਦੇ ਹੈ ਨਾ ਕਸੂਤੇ ਕੰਮ। ਇਹ ਦੇਖੋ ਜੀ, ਚੱਪਲਾਂ ਤਾਂ ਪਾਉਂਦੀ ਹੈ ਪੁੱਠੀਆਂ ਇਹ ਤੇ ਕੰਮ ਕਰਦੀ ਇਹ ਵੱਡੇ ਵੱਡੇ। ਆ ਦੇਖੋ,
ਚੱਪਲਾਂ ਸਿੱਧੀਆਂ ਪਾ ਦੇ ਉੱਤੇ।
ਤੇਰੀ ਨਾ ਬੇਇੱਜ਼ਤੀ ਸਾਰੇ YouTube ਤੇ ਹੋਊਗੀ, ਨਹੀਂ ਤਾਂ ਚੱਪਲਾਂ ਸਿੱਧੀਆਂ ਪਾ ਲਾ।
ਹੋਰ YouTube ਤੇ ਬੇਇੱਜ਼ਤੀ ਹੋ ਜੂ ਤੇਰੀ ਵੀ ਕਿਆ ਕਿੰਨੀ ਗੰਦੀ ਕੁੜੀ ਆ।
ਪੂਰੀ YouTube ਫੈਮਿਲੀ ਉਹ ਕਰੂਗੀ ਤੈਨੂੰ।
ਆ ਸਿੱਧੀਆਂ ਕਰਕੇ ਪਾ ਲਾ ਚੱਪਲਾਂ।
ਜੋਤੂ ਤੋਂ ਹਟ ਜਾ ਤੂੰ।
ਲੜਨ ਦੇ ਖਾ ਕੇ ਹਟਣੇ ਆ, ਬਿਨਾਂ ਖਾਧੇ ਵੀ ਹਟ ਜਾ।
ਇਹ ਬਹੁਤ ਸ਼ਰਾਰਤੀ ਹੈ ਜੀ ਇਹ ਕੁੜੀ।
ਇੱਕ ਹੋਰ ਆ ਜੀ ਚਚੇਰੀ ਦੀ, ਉਹ ਉਦੋਂ ਵੀ ਆਏ ਤੋਂ ਵੀ ਵੱਧ ਆ ਉਹ।
ਜਦ ਤੂੰ ਗਰਮੀ ਵਾਲੀ ਆਈ ਜਾਂਦੀ ਹੈ।
ਉਹਦੇ ਹਵਾ ਆਈ ਜਾਂਦੀ ਆ।
ਹੂੰ ਹੂੰ ਮੌਸਮ ਹੀ ਬੜਾ ਖਰਾਬ ਹੋ ਗਿਆ ਅੱਜ ਫੇਰ ਹਨਾ।
ਨਹੀਂ ਆਉਂਦਾ ਮਾਸੀ।
ਆਊਗਾ।
18 ਤਰੀਕ ਦੇ ਝੜ ਦੱਸੀ ਆ।
18 ਤਰੀਕ ਅੱਜ ਕਿੰਨੀ ਹੈ?
12।
ਅੱਜ ਸ਼ਾਇਦ 12। ਠੀਕ ਹੈ, 18 ਤਰੀਕ ਹੈ। ਜੱਤੂ ਵੇ, ਜੱਤੂ ਨੱਚੀ ਨੱਚੀ ਵੇ, ਨੱਚੀ ਨੱਚੀ ਨੱਚੀ।
ਇਸ ਟਾਈਮ
ਜੱਤੂ ਨੱਚੀ ਵੇ। ਜਾ ਆ ਜਾ, ਇਹ ਤਾਂ ਨਬੂਆ ਫੜੀ ਫੜੀ, ਕਾਪਾ ਫੜ ਕੇ ਰੱਖੀ ਤੂੰ। ਹੁਣ ਨੱਚ ਨੱਚ ਜੱਤੂ, ਹੁਣ ਨੱਚੀ।
ਐ ਕਿਵੇਂ ਹਟੇਗੀ ਤੂੰ?
ਹਾਏ ਜੱਤੂ, ਨੱਚੀ, ਨੱਚ ਕੇ ਖਾਈ।
ਨੱਚਾਂ ਮੈਂ ਦੇ।
ਨੱਚ ਲੈ, ਨੱਚ ਜੱਤੂ ਤੂੰ ਨੱਚੀ। ਨਬੂ ਨੱਚੀ, ਫਿਰ ਨੱਚੂਗੀ ਤੇਰੇ ਨਾਲ।
ਮੈਂ ਤਾਂ ਨੱਚਣਾ ਨਹੀਂ ਆਉਂਦਾ। ਮੈਂ ਕਦੇ ਨੱਚੀ ਨਹੀਂ ਬਹੁਤ।
ਇੱਧਰ ਰੱਖ ਦੇ ਨਬੂ, ਇੱਧਰਲੇ ਪਾਸੇ ਰੱਖ ਦੇ ਉਹ ਖੁੰਜੀ ਚ।
ਇਹਨੂੰ ਮੈਂ ਆਪਦੇ ਕੋਲ ਰੱਖੂੰਗਾ।
ਇਸੇ ਨਾਲ ਹੀ ਵੱਢੂ ਤੈਨੂੰ ਫਿਰ।
ਹਾਂ, ਜੇ ਨੱਚੀ ਨਾ, ਤੇਰਾ ਇੱਥੋਂ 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 ਗਲਾ ਵੱਢੂ ਤੇਰਾ, ਇਹਦੇ ਨਾਲ ਹੀ ਤਿੱਖਾ ਕਰ ਲੈਂਦੀ ਇਹਨੂੰ।
ਹਾਏ ਜੇ ਤੂੰ ਉਰੇ ਆ ਜਾ, ਨਹੀਂ ਵੱਢ ਦੂਗੀ ਤੈਨੂੰ, ਉਰੇ ਆ ਜਾ।
ਏ ਏ ਹਾਏ।
ਹਾਏ, ਉਰੇ ਆ ਜਾ, ਉਰੇ ਆ, ਉਰੇ ਕਾਮੜੀ ਆ ਇਹ। ਇਹ ਕਾਮੜੀ ਆ ਕੁੜੀ ਜੀ, ਕਾਮੜੀ ਆ ਇਹ। ਬੋਲੀ ਪਾਈ।
ਜੇ ਤੂੰ ਮੈਂ ਨਹੀਂ ਜਾਣਾ ਭੂਆ ਕੋਲ।
ਪਾ ਦੇ, ਪਾ ਦੇ ਬੋਲੀ ਪਾ ਦੇ। ਜੋ ਤੂੰ ਤਾਂ ਇਹਦੇ ਕੋਲ ਮਖ ਨਾ ਜਾ, ਉਰੇ ਆ, ਬੋਲੀ ਪਾ।
ਹਾਂ।
ਕਿਵੇਂ ਪਾਉਂਦੀ ਸੀ ਨਬੂ ਬੋਲੀ ਪਾਈ? ਜੇ ਤੂੰ ਪਾਈ ਬੋਲੀ, ਮੈਂ ਨਹੀਂ ਜਾਣਾ ਭੂਆ ਕੋਲੇ, ਫੱਫੜ ਵਾਲਾ ਬੋਲਦਾ ਹੈ। ਪਾਈ ਬੋਲੀ, ਪਾਈ ਬੋਲੀ ਪਾਈ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ ਮਾਈਆਂ ਕੋ। ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਕੱਚ ਦੇ
ਉਹ ਤੇ ਨਹੀਂ ਛਿਪਕਲੀ ਮੂੰਹ ਲਾਉਂਦੀ ਹੁੰਦੀ ਜਿੱਥੋਂ ਤੂੰ ਕਰੀ ਜਾਂਦੀ ਆ।
ਤੋਤਾ ਬੋਲਦਾ, ਮੈਂ ਨਹੀਂ ਜਾਣਾ ਭੂਆ ਕੋਲੇ, ਫੱਫੜ ਵਾਲਾ।
ਤੂੰ ਵੀ ਕਹਿ ਦੇ ਜੱਤੂ ਤੇ ਮੈਂ ਨਹੀਂ ਜਾਣਾ ਕਿਰਨਾ ਭੂਆ ਕੋਲੇ, ਕਹਦੇ।
ਹੈ।
ਹੈ।
ਕਰੇ ਕਿਰਨਾ ਮੈਂ ਨਹੀਂ ਜਾਣਾ ਕਿਰਨਾ ਕੋਲੇ, ਜਰਨੈਲ ਵਾਲਾ ਬੋਲਦਾ।
ਸੜੀ ਹੋਈ।
ਜੈ ਕਹਦੇ ਮੈਂ ਨਹੀਂ ਜਾਣਾ, ਨਹੀਂ ਸੱਚ, ਮੈਂ ਨਹੀਂ ਜਾਣਾ ਪੰਮੀ ਕੋਲ, ਜਰਨੈਲ ਵਾਲਾ ਬੋਲਦਾ। ਮੈਂ ਨਹੀਂ ਜਾਣਾ ਕਿਰਨਾ ਕੋਲੇ, ਸਤਪਾਲ ਵਾਲਾ ਬੋਲਦਾ। ਸਹੀ ਹੈ ਨਾ ਬਈ?
ਜੋ ਤੂੰ ਪਾ ਦੇ। ਆਈ ਹਾਏ, ਨੱਚ ਨੱਚ ਜੇ ਤੂੰ ਵਹਿਲਾ ਜਾਣਾ, ਨੱਚ ਨੱਚ।
ਗਾਣਾ।
ਹੈ।
ਗਾਣਾ।
ਗਾਣਾ, ਹਾਂ, ਗਾਣਾ।
ਹਾਂ।
ਅਸੀਂ ਉੱਥੇ ਨੱਚੇ ਤੇ।
ਹਾਂ, ਨੱਚ ਨੱਚ ਨੱਚ। ਹਾਂ, ਆਏ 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 ਆਏ, ਡਾਂਸ ਕਰਕੇ ਖਾਈ ਡਾਂਸ।
ਕੀ ਜੱਟ?
ਕਿਵੇਂ ਕਰ ਦਿੰਦਾ ਡਾਂਸ, ਕਿਵੇਂ ਕਰ ਦਿੰਦਾ?
ਦੂਦੀ ਰਾਮ ਦੂਦੀ ਦੂਦੀ ਰਾਮ ਦਮ ਦੂਦੀ ਦੂਦੀ ਰਾਮ ਦਮ।
ਕਰੀ ਕਰੀ ਕਰੀ।
ਦੂਦੀ ਦੂਦੀ ਰਾਮ ਦਮ। ਸਾਡੇ ਫੋਨ ਤੇ ਚੱਲਦਾ ਹੁੰਦਾ ਦੂਦੀ ਦੂਦੀ ਰਾਮ ਦਮ।
ਤੁਹਾਡੇ ਫੋਨ ਤੇ ਚੱਲਦਾ ਗਾ? ਅੱਛਾ ਜੀ।
ਵੀ ਲਾ ਲਾ ਮਾਸੀ, ਦੂਦੀ ਦੂਦੀ ਦਾਮ ਦਾਮ।
ਫੇਰ ਲਾ ਕੇ ਦਊਂ, ਪਹਿਲਾਂ ਨੱਚ ਕੇ ਦਿਖਾ, ਫਿਰ ਡੂੜੀ ਡਾਮ ਲਾ ਕੇ ਦਊਂ ਤੈਨੂੰ।
ਦੂਦੀ ਦੂਦੀ ਦਾਮ ਦਾਮ, ਦੂਦੀ ਦੂਦੀ ਦਾਮ, ਦੂਦੀ ਦੂਦੀ ਹੈ।
ਦੂਦੀ ਦੂਦੀ ਰਾਮ ਦਮ।
ਤੂੰ ਮਾਰੇਂਗੀ ਚੌੜ ਚ ਕੁੜੀ ਦੇ।
ਸਾਰੇ ਨਹੀਂ ਬਾਈ, ਜੇ ਮਾਰੂ ਤਾਂ ਵੱਜੂ, ਹੁਣ ਤਾਂ ਨਹੀਂ ਬਾਈਦਾ ਫਿਰਦਾ ਸਾਰਿਆਂ ਦੇ ਮੇਰੇ ਕਾਬੂ ਜੀ ਆਉਂਦਾ ਇਹ। ਤੇ ਡੇਕਾਂ ਵੱਢ ਕੇ ਲਿਆਉਂਗਾ ਇਹਦੇ ਨਾਲ।
ਜੋਤੂ।
ਹਾਂ, ਕੀ ਹੋ ਗਿਆ? ਹਾਏ, ਮਾਸੀ, ਧੁੱਪ ਤਾਂ ਨਿਕਲ ਰਹੀ ਹੈ, ਮੀਂਹ ਕਿੱਧਰੋਂ ਆਊਗਾ? ਐ ਤਾਂ ਦੇਖ।
ਤੈਨੂੰ ਪਤਾ ਵੀ ਧੁੱਪ ਖੜੀ ਚ ਵੀ ਮੀਂਹ ਮੀਂਹ ਪਾਉਂਦਾ ਹੁੰਦਾ ਰੱਬ।
ਗਿੱਦੜ ਗਿੱਦੜੀ ਦਾ ਵਿਆਹ ਵੀ ਹੋ ਜਾਂਦਾ।
ਹਾਂ, ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਹੁੰਦਾ।
ਉਹ ਫਿਰ ਰੈਂਬੋ ਵੀ ਕੱਢਦਾ ਹੁੰਦਾ ਰੱਬ।
ਕੀ ਪਾਈ ਜਾਨੀ ਭੈਣੇ ਜੇਬ ਚ?
ਭੈਣੇ।
ਮਾਸੀ ਆ ਪੂੰਝ ਦੇ।
ਹੂੰ। ਕੀ ਕਰੇਂਗਾ ਇਹਦਾ?
ਕੀ ਬੋਲਿਆ? ਹਾਏ, ਬਲੀਜ ਵਾਲਾ ਚੱਕ
ਜਾ ਦੇਖਾਂ।
ਪੂੰਝ ਦੇ।
ਆ ਦੇਖੋ, ਇਹ ਪਤਾ ਨਹੀਂ ਕੀ ਚੱਕ ਕੇ ਲਈ ਉਧਰੋਂ, ਕਹਿੰਦੀ ਮੈਨੂੰ ਪੂੰਝ ਕੇ ਦੇ ਮਾਸੀ ਇਹ।
ਬਲੀਜ ਆ, ਬਲੀਜ ਵਾਲਾ ਜੀ ਨਾ।
ਹਾਂ, ਬਲੀਚ ਵਾਲਾ ਚਮਚਾ ਜਗਾ।
ਲਾਉਂਦੇ ਆ ਮੂੰਹ ਤੇ।
ਹੂੰ, ਲੈ ਜਾ ਤੂੰ, ਲਾ ਲਾ ਹੁਣ ਮੂੰਹ ਤੇ ਬਲੀਚ ਭੈਣੇ, ਚੰਗਾ।
ਜਦ ਨੱਚੀ ਐਵੇਂ ਦੂਜੀ ਦੂਜੀ ਰਾਮ ਰਾਮ ਦੂਰੀ ਦੂਰੀ ਰਾਮ। ਆ ਬਈ ਸਾਡੀ ਮੁੰਨਾ ਬਾਈ ਤੰਗ ਆ। ਹਾਏ ਰੇ ਬੂਠਾ ਕਰ ਆ ਜਾਂਦੀ, ਦੇਖੋ ਮੁੰਨਾ ਸਾਡੀ ਲੜਾਕੂਦਾਰ ਬੰਦਾ ਉਹਦਾ ਖੱਜਾ। ਮਾਸੀ, ਉਧਰ ਵੀਡੀਓ ਕਰਕੇ ਰੱਖ। ਆਓ ਉਹਦਾ ਲੜਾਕੂਦਾਰ ਬੰਦਾ ਬਈ ਦੇਖ ਲਿਆ, ਬੁੜੀ ਸੀ ਲੜਾਕੂ। ਸਾਰਾ ਸਮਾਨ ਚ ਲੜ ਪਏ ਸਾਰੇ।
ਉਹਦਾ ਕੰਮ ਕਰੀ।
ਕੀ?
ਕੈਮਰਾ ਉਰੇ ਕਰ, ਮੇਰੇ ਕਰਨੀ।
ਲੈਸ ਮਾਰ ਕੇ ਕਰ ਦਿੰਨੀ ਆ। ਇਹ ਲਾਉਂਦੀ ਹੈ ਜੀ ਬਲੀਚ ਕੁੜੀ।
ਲਿਪਸਟਿਕ, ਲਿਪਸਟਿਕ।
ਦੇਖ।
ਬਲੀਚ ਦੀ ਚਮਚੇ ਨਾਲ ਇਹ ਲਿਪਸਟਿਕ ਲਗਾਉਂਦੀ ਹੈ, ਬਹੁਤ ਹੀ ਸਮਝਦਾਰ ਹੈਗੀ। ਟੂ my sister. ਮਾਸੀ, ਸਰਦੂਲਗੜ੍ਹ ਚੱਲਣਾ ਕੱਲ ਨੂੰ?
ਸਰਦੂਲਗੜ੍ਹ ਹਾਲੇ ਨਹੀਂ ਆਂਦੀ, ਠਹਿਰ ਕੇ ਜਾਊਂਗੀ।
ਫਿਰ ਉੱਥੇ
ਮੈਂ ਜਾਊਂਗੀ ਸਰਦੂਲਗੜ੍ਹ 10ਵੇਂ ਮਹੀਨੇ 'ਚ।
ਮਾਸੀ, ਅਸੀਂ ਕੱਲ੍ਹ ਨੂੰ ਜਾਣਾ।
ਵਧੀਆ, ਤੇਰੀ ਮੰਮਾ ਜਾਊਗੀ?
ਹਾਂ, ਮੇਰਾ ਜੀ ਲੱਗਦਾ ਫਤਿਹ ਨਾਲ।
ਤੇ ਕੱਲ ਨੂੰ ਜਾਓਗੇ ਤੁਸੀਂ?
ਹਾਂ, ਕੱਲ ਨੂੰ ਜਾਵਾਂਗੇ।
ਸ਼ਾਮ ਨੂੰ ਮੁੜੋਗੇ?
ਹਾਂ, ਸ਼ਾਮ ਤੱਕ ਮੁੜ ਆਵਾਂਗੇ।
ਹੂੰ।
ਡੈਡੀ ਆ ਗਏ।
ਮੈਂ ਵੀ ਮੁੜਦੀ ਤਾਂ ਸ਼ਾਮ ਨੂੰ ਹੁੰਨੀ ਆ।
ਇਹ ਵੀ ਸਾਥੀ।
ਮੈਂ 10ਵੇਂ ਮਹੀਨੇ ਜਾਊਂਗੀ, ਹਲੇ ਨਹੀਂ ਆਉਂਦੀ।
ਹਰੇ
ਪੱਟਦਾ ਤੈਨੂੰ ਮੈਂ ਦਾਤੀ ਨਾ।
ਹਾਂ, ਮੇਰੇ ਫਤਿਹ ਬਿਨਾਂ ਜੀ ਨਹੀਂ ਲੱਗਦਾ ਪੂਰਾ ਛੋਟੇ ਜਿਹੇ ਮੇਰਾ ਮੁੰਨਾ ਹੈ, ਮੁੰਨਾ ਹੈ, ਬੜਾ ਘੈਂਟ ਹੈ।
ਹੂੰ। ਆ ਨਬੂ ਨਾ ਤਾਂ ਇਹ ਡੇਗੂਗੀ ਕੈਂਪਰ।
ਉਧਰ ਉਧਰ ਆ ਕੇ।
ਨਬੂ, ਤੂੰ ਉਰੇ ਹੋ ਜਾ, ਫੇਰ ਆਊਗੀ ਇਹ ਉਰੇ। ਇਹਨੂੰ ਉੱਥੇ ਨਾ ਖੜਨ ਦੇ, ਡਿੱਗ ਪਊਗੀ ਕੁੜੀ।
ਦੋ ਗੁਰ ਬਲੀਜ ਲਾਉਂਦੀ।
ਕੈਂਪਰ ਦੇ ਬਲੀਚ ਕਰੀ ਜਾਂਦੀ ਹੈ ਤਾਂ।
ਬਹੁਤ ਸੋਹਣੀ ਕਲਾਕਾਰ ਹੈ ਗਾਡੀ। ਇਹ ਤੂੰ ਮਹਿੰਦੀ ਲਵਾਉਣੀ ਹੋਈ ਤਾਂ ਆ ਗਈ।
ਮਹਿੰਦੀ ਲਵਾ ਲਓ ਇਹ ਤਾਂ।
ਐ ਕਿ ਮੈਂ ਮਾਰੇਂਗੀ ਥੱਪੜ।
ਇਹ ਬੜਾ ਬੋਲਦੀ ਹੈ, ਇਹ ਨਿੱਕੀ ਜਿਹੀ ਹੈ।
ਵੱਡਾ ਵੱਡਾ।
ਆ ਦੇਖ, ਆਦੇ ਭਾਵੇਂ ਉਧਰ ਲੋਟ ਨਹੀਂ ਕਾ ਜੇ ਦੇਖਦੀ ਹੈ ਕੋਡੀ ਹੋ ਕੇ, ਉਧਰੋਂ ਨੀਵਾਂ ਬਹੁਤਾ।
ਬਾਈ ਜੀ, ਮੈਂ ਇੱਥੇ ਚੱਕਿਆ ਨਹੀਂ ਜਾਂਦਾ।
ਆਹ ਦੇਖੋ ਕਿੱਦਾਂ, ਆਹ ਦੇਖੋ ਜੀ, ਥੱਪੜ ਦਾ ਥੱਪੜ ਜਿੱਦਾਂ ਪਤੀਲਾ।
ਨਹੀਂ ਪਤਾ, ਅੱਧੇ ਪਤੀਲੇ ਨਾਲ ਸਾਰਾ ਟੱਬਰ ਨਹਾ ਲੇ ਇਹ, ਇੰਨਾ ਪਾਣੀ ਪੈਂਦਾ ਇਹਦੇ 'ਚ।
ਅੱਧੇ ਨਾਲ?
ਹੂੰ, ਇੰਨਾ ਪਾਣੀ ਪੈਂਦਾ ਇਹਦੇ 'ਚ।
ਜਿੱਥੇ ਤੱਕ ਭਰਤਾ 10 ਜਾਣੇ ਨਾ ਲੈਣਗੇ ਮਰੀ ਦੇਗਾ।
ਨਹਾ ਲੈਣਗੇ, ਐਡਾ ਵੱਡਾ ਤਾਂ ਪਤੀਲਾ ਗਾ, ਤਿੰਨ ਜਣੇ ਤਾਂ ਉਹਦੇ ਨਾਲ ਨਹਾ ਲੈਂਦੇ ਨੇ ਉਹਦੇ ਨਾਲ, ਰਵੀ, ਰਵੀ ਦੀ ਮੰਮੀ ਤੇ ਬਾਈ।
ਉਹਦਾ ਤਾਂ 100 ਗੁਣਾ ਵੱਡਾ।
ਤੇ ਫੇਰ ਅੰਗੀ ਤਾਂ ਰਹਿਣੀ ਆ ਵੀ ਕਿੰਨੇ ਜਣੇ।
100 ਗੁਣਾ ਵੱਡਾ, ਮਰ ਜਾਣ ਤੇ ਮੇਰੇ ਮਗਰ ਲੱਗ ਗਈ ਮੇਰੀ ਮਾਸੀ।
ਇਹ ਜੋ ਤੂੰ ਇਹ ਇੱਥੇ ਖੜੋਗੀ, ਤੂੰ ਧੱਕਾ ਦੇ ਦੇ ਉਹਨੂੰ।
ਹਾਂ ਓਏ ਹਾਂ ਹਾਂ, ਜੁੱਤ ਸਹੀ ਆ, ਨਹੀਂ ਚੱਲ ਹੁਣ ਮੈਂ ਬੈਠ ਚੱਲ ਹੁਣ ਆਪ ਬੜੀ ਗਈ।
ਅਨਗੇ ਕੁੜੀ ਨੂੰ ਨਾ ਡੇਗ ਲਈ ਨਾਲ। ਬਸ ਨਾ, ਬਸ ਜੇ ਤੂੰ ਰਹਿਣ ਦੇ, ਇਹ ਆਪਾਂ ਨੂੰ ਗਾਲਾਂ ਪਵਾ ਦੂਗੀ, ਡੱਗ ਡੁੱਗ ਜੂਗੀ ਇਹ। ਕੁੜੀ ਨਾਲ ਡਿੱਗ ਪੂਗੀ ਨਹੀਂ ਤੇਰੇ ਤੈਨੂੰ ਡੇਗਦੀ।
ਬਸ ਰਹਿਣ ਦੇ, ਹੁਣ ਨਹੀਂ ਡੱਗਣਾ ਨਹੀਂ, ਹੁਣ ਮੈਂ ਤੈਨੂੰ ਦੇ।
ਨਾ ਬਾਈ।
ਹੁਣ ਆਪਦੇ ਬਾਰੇ ਦੇਖ ਕਹਿੰਦੀ ਨਾ ਬਾਈ।
ਚਲੋ।
ਜੱਤੂ, ਜੱਤੂ, ਕਿੰਨੀ ਕੁ ਜਾਨ ਕਿੰਨੀ ਕੁ ਪਿਆਰੀ ਹੈ?
ਤੇਰੀ ਮਾਂ ਭੱਜਾ।
ਨਹੀਂ, ਜਾਨ ਕਿੰਨੀ ਕੁ ਪਿਆਰੀ ਹੈ ਤੈਨੂੰ?
ਤੇਰੀ ਤਾਂ ਪਲ ਪਿਆਲਾ।
ਤੈਨੂੰ ਕਿੰਨੀ ਕੁ ਜਾਨ ਪਿਆਰੀ ਹੈ ਜੱਤੂ?
ਬਾਲੀ ਆ।
ਹਾਂ, ਬਾਹਲੀ ਕਿੰਨੀ ਕੁ ਮਾੜੀ ਤੇ ਜਾਨ ਤੇਰੀ ਐ ਨਾ ਜਾਨ ਨਾ ਪਿਆਰੀ ਰੱਖਿਆ ਕਰ ਤੂੰ।
ਪਿੱਛੇ ਬਣਾ ਲੂੰਗੀ।
ਮੈਂ ਤਾਂ ਕੋਈ ਲਾਉਂਦੀ ਨਹੀਂ ਪਿਸਟਕ ਆ, ਨਬੂ ਦੀ ਲਾ ਦੇ, ਲਵਾ ਲਾ ਨੀ ਨਬੂ ਪਿਸਟਕ।
ਇਹ ਬੰਦਾ ਹੈ ਚੱਕ ਕੇ ਮਾਰੀ।
ਲੈ ਲੈ, ਬੇਇੱਜ਼ਤੀ ਕਰੀ ਜਾਂਦੀ ਤੇਰੀ, ਲੈ ਲੈ ਜੱਤੂ, ਤੇਰੀ ਵੇ ਢਾਈ ਦੀ ਕਰਤੀ ਅਗਲੀ ਨੇ ਉਹਦੀ।
ਕੀ
ਹਾਨੀ ਤੇਰੇ।
ਕੁੜ ਕੇ ਡੇਗ ਦੂਗੀ ਤੈਨੂੰ ਰਾਜ।
ਹਾਏ ਨੀ
ਬੀਬੀ ਬਾਗੀ
ਖਾਂਦੇ ਹੈ ਬਾਗੀ ਖਾਂਦੇ।
ਚਲੋ ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਬੋਲਦੀ ਹੈ, ਛੋਟੀ ਜਿਹੀ ਹੈ, ਜਿੰਨੀ ਨਿੱਕੀ ਹੈ ਉਨੀ ਤਿੱਖੀ ਹੈ ਗੱਲਾਂ 'ਚ।
ਮਾਸੀ।
ਅਰੇ ਮੈਨੂੰ ਕੁਛ ਕਹੂਗੀ ਹੁਣ। ਹੈਂ, ਨਬੂ ਮਾਰਦੀ ਹੈ?
ਹਾਂ।